ਜਮਾਤ ਅੱਠਵੀਂ, ਪ੍ਰਸ਼ਨ 25, ਛੋਹਤ ਰੇਖਾਵਾਂ। ਦੋ ਅਸਮਾਨ ਅਛੋਹਤ ਚੱਕਰਾਂ O ਅਤੇ P ਦੀ ਬਾਹਰੀ ਛੋਹਤ ਰੇਖਾ ਖਿੱਚੋ। ਹੁਣ ਦੋ ਅਸਮਾਨ ਕਹੇ ਨੇ, ਅਛੋਹਤ ਕਹੇ ਨੇ, ਠੀਕ ਆ। ਅਸਮਾਨ ਦਾ ਮਤਲਬ ਹੈਗਾ ਕਿ ਦੋਨੋਂ ਚੱਕਰ ਬਰਾਬਰ ਨਹੀਂ ਹੈਗੇ। ਇਹਦਾ ਮਤਲਬ ਕਿ ਅਸੀਂ ਕੇਂਦਰ ਬਿੰਦੂ ਲੈ ਲਓ, ਇੱਕ ਇੱਥੇ ਲੈ ਲਓ ਕੇਂਦਰ ਬਿੰਦੂ, ਇੱਕ ਇੱਥੇ ਲੈ ਲਓ। ਇੱਕ ਚੱਕਰ ਥੋੜ੍ਹਾ ਜਿਹਾ ਵੱਡਾ ਲੈ ਲਿਓ, ਇੱਕ ਚੱਕਰ ਛੋਟਾ ਲੈ ਲਿਓ, ਠੀਕ ਹੈ। ਆਹ ਅਸੀਂ ਪ੍ਰਕਾਰ ਦੇ ਨਾਲ ਚੱਕਰ ਲਾ ਲਿਆ, ਇਹ ਚੱਕਰ ਵੱਡਾ ਲੈ ਲਿਆ, ਦੂਸਰਾ ਅਸੀਂ ਚੱਕਰ ਛੋਟਾ ਲੈ ਲਿਆ। ਹੁਣ ਇਹਨਾਂ ਦੇ ਆਪਾਂ ਕੇਂਦਰ ਬਿੰਦੂ ਆਪਸ ਵਿੱਚ ਮਿਲਾਉਣੇ ਆ। ਇਹ ਕੇਂਦਰ ਹੈਗਾ O P। ਹੁਣ ਜਿਹੜਾ ਆਪਣਾ ਛੋਟੇ ਚੱਕਰ ਦਾ ਅਰਧ ਵਿਆਸ ਆ, ਉਹਨੂੰ ਨਾਪ ਲਓ। ਆਹ ਸਾਡੇ ਕੋਲ ਜਿਹੜਾ ਬਿੰਦੂ ਆ, ਇਹ ਹੈਗਾ C, ਆਹ ਬਿੰਦੂ C ਆ। ਇਸ C ਬਿੰਦੂ ਤੋਂ ਵੱਡੇ ਚੱਕਰ ਨੂੰ ਅੰਦਰ ਨੂੰ ਕੱਟ ਲਓ, ਇਹ ਆ ਗਿਆ E, ਠੀਕ ਹੈ। ਆਹ C ਤੋਂ ਲੈ ਕੇ E ਤੱਕ ਛੋਟੇ ਚੱਕਰ ਦਾ ਅਰਧ ਵਿਆਸ ਕੱਟ ਲਿਆ ਆਪਾਂ, ਠੀਕ ਆ। ਅਰਧ ਵਿਆਸ ਕੱਟ ਲਿਆ ਇੱਥੇ। ਹੁਣ O ਤੇ ਪ੍ਰਕਾਰ ਰੱਖੋ, E ਜਿੰਨੀ ਪ੍ਰਕਾਰ ਖੋਲੋ, ਡਾਟਡ ਚਾਪ ਲਾ ਦਿਓ। ਹੁਣ ਆਪਾਂ ਕੀ ਕਰਨਾ, O ਤੋਂ P ਤੱਕ ਦਾ ਅੱਧ ਕਰ ਲਓ। ਜਿਹੜੀ O ਤੋਂ ਲੈ ਕੇ P ਤੱਕ ਰੇਖਾ ਨਾ, ਉਹਦਾ ਅੱਧ ਕਰ ਲਓ। ਅੱਧ ਕਰ ਲਿਆ। ਇਹਨੂੰ ਅੱਧ ਨੂੰ ਇਹਦੇ ਨਾਲ ਮਿਲਾ ਕੇ ਇੱਥੇ ਤੱਕ ਲਿਆਓ। ਇਹ ਬਿੰਦੂ ਆ ਗਿਆ ਸਾਡੇ ਕੋਲੇ ਅੱਧ। ਹੁਣ ਇਸ ਅੱਧ ਤੇ ਇਹਨੂੰ ਚਾਹੇ F ਨਾ ਰੱਖ ਲਓ। ਹੁਣ ਇਸ F ਤੇ ਅਰਧ ਚੱਕਰ ਲਾ ਦਿਓ। ਹੁਣ ਜਿਹੜਾ ਆਪਾਂ ਆਹ ਅਰਧ ਵਿਆਸ ਨੂੰ ਇੱਥੋਂ ਤੇ ਇੱਥੇ ਤੱਕ ਕੱਟਿਆ ਸੀ, ਚਾਹੇ ਆਪਾਂ ਇਹਨੂੰ M ਬਿੰਦੂ ਲੈ ਦਿਓ, MP ਦੇ ਬਰਾਬਰ ਜਿਹੜਾ ਆਪਾਂ C ਤੋਂ ਹੀ ਕੱਟਿਆ ਸੀ, ਉਹਨੂੰ ਜਦੋਂ ਹੁਣ ਅੱਧ ਕੱਟਿਆ ਵਾ ਤਾਂ ਉਹ ਇਹਦੇ ਇਸ ਬਿੰਦੂ ਤੇ ਛੂਹਿਆ। ਠੀਕ ਹੈ। ਹੁਣ ਆਪਾਂ ਕੀ ਕਰਨਾ, ਸਮਾਨਾਂਤਰ ਰੇਖਾ ਖਿੱਚਣੀ ਆ P ਬਿੰਦੂ ਤੋਂ ਕਿਹੜੀ ਰੇਖਾ ਦੇ, OA ਦੇ। ਇਹਦਾ ਤਰੀਕਾ ਕੀ ਹੁੰਦਾ, ਦੋ ਸੈੱਟ ਸਕੁਏਅਰ ਨੇ ਆਪਣੇ ਕੋਲ, ਹੈ ਨਾ? ਆਹ ਸੈੱਟ ਸਕੁਏਅਰ ਆਉਂਦੇ ਆ ਵਰਤਣੇ? ਹਾਂ, ਕਿਵੇਂ ਵਰਤੀਦੇ ਆ ਸੈੱਟ ਸਕੁਏਅਰ, ਤੁਸੀਂ ਦੇਖਿਓ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਵਰਤੀਦੇ ਆ। ਆਹ ਜਿਹੜਾ ਛੋਟਾ ਸੈੱਟ ਸਕੁਏਅਰ ਆ, ਇਹਨੂੰ ਮੈਂ AO ਤੇ ਰੱਖ ਲਿਆ। ਆਹ ਦੂਜਾ ਸੈੱਟ ਸਕੁਏਅਰ ਇਹਦੇ ਨਾਲ ਜੋੜ ਲਿਆ, ਇਹਨੂੰ ਦੱਬ ਲਿਆ, ਸੱਜੇ ਹੱਥ ਵਾਲੇ ਸੈੱਟ ਸਕੁਏਅਰ ਨੂੰ ਦੱਬ ਲਿਆ। ਜਿਹੜਾ ਖੱਬੇ ਹੱਥ ਵਾਲਾ ਸੈੱਟ ਸਕੁਏਅਰ ਉਹਨੂੰ ਮੈਂ P ਤੱਕ ਲੈ ਜਾਣਾ, ਉੱਥੋਂ ਮੈਂ ਇਹਨੇ ਸਮਾਨਾਂਤਰ ਲਾਈਨ ਖਿੱਚ ਦੇਣੀ ਹੈ। ਠੀਕ ਹੈ। ਉਸ ਤੋਂ ਬਾਅਦ ਇਹ ਬਿੰਦੂ B ਆ ਗਿਆ, A ਤੇ B ਨੂੰ ਮਿਲਾ ਦਿਓ। ਇਹ ਸਾਡੀ ਕੀ ਆ ਗਈ, ਬਾਹਰੀ ਛੋਹਤ ਰੇਖਾ।
ਠੀਕ ਆ। ਦੋ ਆਸਮਾਨ ਚੱਕਰ ਨੇ, ਯਾਨੀ ਇੱਕ ਚੱਕਰ ਵੱਡਾ ਲਾਉਂਗੇ, ਇੱਕ ਚੱਕਰ ਛੋਟਾ। ਇਹਦਾ ਜਿਹੜਾ ਅਰਧ ਵਿਆਸ ਆ, ਉਹ ਇਹ ਸੀ ਬਿੰਦੂ ਤੋਂ ਅੰਦਰ ਨੂੰ ਕੱਟੋਗੇ, ਫਿਰ ਇਸ ਬਿੰਦੂ ਤੋਂ ਚਾਪ ਲਾ ਦੋਗੇ, ਫਿਰ OP ਦਾ ਅੱਧ ਕਰ ਲਓਗੇ, ਅਰਧ ਚੱਕਰ ਲਾ ਦੋਗੇ। ਜਿੱਥੇ ਚਾਪ ਕੱਟਦੀ ਉਹਨੂੰ ਉੱਪਰ ਲੈ ਜਾਓਗੇ, ਇਹਦੇ ਸਮਾਨਾਂਤਰ ਫਿਰ ਆਪਾਂ ਇੱਥੋਂ ਲਾਈਨ ਖਿੱਚ ਦਾਂਗੇ। ਇਹ ਆ ਗਈ ਬਾਹਰੀ ਛੋਹਤ ਰੇਖਾ।